ਨਾਮ ਕੀ ਤੁਹਾਡਾ?
ਮੇਰਾ ਨਾਮ ਚੰਦ ਹੈ ਜੀ।
ਚੰਦ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇੱਥੋਂ ਦਾ ਹੀ, ਮੇਰੇ ਭਤੀਜਾ ਹੈ ਜੀ ਹਾਜੀ ਛਿੰਬਾ, ਹਾਜੀ ਛਿੰਬਾ ਦੇ ਵਿੱਚ।
ਪਿੰਡ
ਕੀ ਨਾਂ ਸੀ, ਕਿੰਨੀ ਉਮਰ ਸੀ ਜੀ?
10 ਸਾਲ ਦੀ ਉਮਰ ਸੀ ਜੀ ਉਹਦੀ। ਮੈਨੂੰ ਬੱਚਿਆਂ ਨੇ ਆਣ ਕੇ ਕਿਹਾ ਵੀ ਇਹ ਉਹਦਾ ਨਾਂ ਵਿਸ਼ੂ।
ਕੀ ਨਾਂ ਸੀ ਮੁੰਡੇ ਦਾ?
ਮੈਨੂੰ ਆਣ ਕੇ ਕਿਹਾ ਵੀ ਡੈਡੀ, ਵੀ ਵਿਸ਼ੂ ਡੁੱਬ ਗਿਆ ਹੈ। ਮੈਂ ਕੋਈ ਲੀੜਾ ਨਹੀਂ ਲਾਇਆ, ਕੋਈ ਲੱਤਾਂ ਨੀ ਲਾਇਆ, ਮੈਂ ਉੱਥੋਂ ਛਾਲ ਮਾਰੀ ਹੈ, ਉੱਥੋਂ ਛਾਲ ਮਾਰ ਕੇ ਸਿੱਧੀ ਮੈਂ ਟੋਏ 'ਚ ਛਾਲ ਮਾਰੀ ਹੈ ਤੇ ਮੈਨੂੰ ਨਹੀਂ ਲੱਭਾ।
ਹੂੰ ਹੂੰ
ਮੈਂ 10-15 ਮਿੰਟ ਮੈਂ ਵੀ ਇਹਦੇ ਵਿੱਚ ਲੱਭਦਾ ਰਿਹਾ, ਮੈਨੂੰ ਨਹੀਂ ਲੱਭਾ।
ਹੂੰ ਹੂੰ ਕਿੰਨਾ ਕੁ ਡੂੰਘਾ ਹੈ ਟੋਇਆ?
ਇਹ ਘੱਟ ਤੋਂ ਘੱਟ ਵੀ 20-25 ਫੁੱਟ ਡੂੰਘਾ ਇਹ ਟੋਇਆ ਹੀ ਇਹ ਹੈ ਜੀ।
ਛੱਪੜ ਬਣ ਰਿਹਾ?
ਹਾਂਜੀ, ਛੱਪੜ ਹੈ ਜੀ। ਨਾ ਕੋਈ ਦੀ ਚਾਰ ਦੀਵਾਰੀ ਹੈ ਕੀਤੀ ਗਈ, ਨਾ ਕੁਛ ਕੀਤਾ ਗਿਆ, ਓਪਨ ਹੀ ਪਿਆ ਹੈ ਜੀ।
ਇਹ ਲੱਭਣ ਵਾਲਿਆਂ ਨੂੰ ਵੀ ਅਸੀਂ ਪੌੜੀਆਂ ਨਾਲ ਕੱਢਿਆ ਬਾਹਰ।
ਤੁਹਾਡੇ ਘਰ ਦੇ ਸਾਹਮਣੇ ਬਿਲਕੁਲ?
ਬਿਲਕੁਲ ਜੀ, ਮੇਰੇ ਘਰ ਦੇ ਸਾਹਮਣੇ ਸਾਡੇ ਜੀ।
ਹੂੰ ਹੂੰ
ਜੇ ਅੱਜ ਤਾਂ ਸਾਡੇ ਨਾਲ ਬਣੀ, ਕੱਲ ਨੂੰ ਕਿਸੇ ਹੋਰ ਨਾਲ ਵੀ ਬਣ ਸਕਦੀ ਹੈ।
ਬੱਚੇ ਕੀ ਕਰ ਰਹੇ ਸੀ?
ਬੱਚਾ ਹੀ ਇੱਥੇ ਗਾਵਾਂ ਵੀ ਡਿੱਗੀਆਂ ਬਹੁਤ, ਕਿਤੇ ਕਿਤੇ ਖੇਡ ਰਿਹਾ ਸੀ, ਬੱਚੇ ਖੇਡ ਰਹੇ ਸੀ, ਬਾਲ ਆ ਗਈ ਸੀ ਤੇ ਫੜਨ ਗਿਆ ਤੇ ਉਹਦਾ ਪੈਰ ਤਿਲਕ ਗਿਆ ਜੀ ਤੇ ਡਿੱਗ ਪਿਆ ਜੀ, ਮੌਤ ਹੋ ਗਈ ਹੈ।
ਬੱਚੇ ਖੇਡਦਾ ਖੇਡਦਾ ਗਿਆ? ਹਾਂ ਹਾਂ
ਮੈਂ 15 10-15 ਮਿੰਟ ਤਾਂ ਮੈਂ ਵਿੱਚ ਲੱਭਦਾ ਰਿਹਾ, ਮੈਨੂੰ ਨਹੀਂ ਲੱਭਾ।
ਹੂੰ ਹੂੰ
ਫਿਰ ਅਸੀਂ ਵਾਹਵਾ ਜਣੇ ਆਏ ਪਿੰਡ ਦੇ, ਅਸੀਂ ਕੁਝ ਲਿਆਂਦਾ, ਕਿਸੇ ਨੇ ਕਿਵੇਂ ਡੁੱਬ ਡੁੱਬ ਕੇ ਅਸੀਂ ਕੁੰਡੀਆਂ ਪਾ ਕੇ ਫਿਰ ਕੱਢਿਆ ਜੀ। ਉਹਦੀ ਟੀ-ਸ਼ਰਟ ਨੂੰ ਕੁੰਡੀ ਪਈ ਹੈ ਜੀ ਤੇ ਤਾਂ ਕਰਕੇ ਬੱਚਾ ਸਾਨੂੰ ਲੱਭ ਗਿਆ ਤੇ ਉਹਨੇ ਚਿਰ ਨੂੰ ਉਹਦੀ ਮੌਤ ਹੋ ਚੁੱਕੀ ਸੀ।
ਹੁਣ ਕੀ ਕਾਰਵਾਈ ਦੀ ਮੰਗ?
ਸਾਡੀ ਤੇ ਇਹ ਕਾਰਵਾਈ ਹੈ ਵੀ ਇਹਨੂੰ ਜੀ ਪੰਚਾਇਤੀ ਥਾਂ ਦੇ ਵਿੱਚ ਬਣਾਇਆ ਜਾਏ
ਜਾਂ ਤੇ ਚਾਰ ਦੀਵਾਰੀ
ਜਾਂ ਚਾਰ ਦੀਵਾਰੀ ਹੋ ਜਾਏ, ਉੱਤੇ ਕੁਛ ਨਾ ਕੁਛ ਦਿੱਤਾ ਜਾਏ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਖਚੈਨ ਹੈ ਜੀ।
ਚੈਨ, ਕੀ ਹੋਇਆ ਜਿਹੜਾ?
ਇਹ ਜੀ ਆਪਣਾ ਛੱਪੜ ਬਿਲਕੁਲ ਘਰ ਦੇ ਬਿਲਕੁਲ ਸਾਹਮਣੇ ਆ ਜੀ।
ਹੂੰ ਹੂੰ
ਇਹ ਓਪਨ ਪਿਆ ਹੋਇਆ ਜੀ। ਇਹਦੇ ਵਿੱਚ 10 ਸਾਲ ਦਾ ਬੱਚਾ ਮੇਰਾ ਭਤੀਜਾ ਹੈ, ਜਿਹੜਾ ਵਿੱਚ ਡਿੱਗ ਕੇ ਉਹਦੀ ਡੈਥ ਹੋ ਚੁੱਕੀ ਹੈ ਜੀ।
ਹੂੰ ਹੂੰ।
ਤੇ ਇਹਦਾ ਮਤਲਬ ਦੇਖੋ, ਸਾਰੇ ਪਾਸੋਂ ਓਪਨ ਆ ਜੀ। ਇਹਦਾ ਸਾਨੂੰ ਇਨਸਾਫ ਚਾਹੀਦਾ, ਇਹ ਗਾਂਹ ਤੋਂ ਵੀ ਕੋਈ ਨੁਕਸਾਨ ਨਾ ਹੋਵੇ।
ਕੀ ਬੱਚਾ ਕਿੱਧਰ ਕਰਨ ਆਇਆ ਸੀ?
ਬੱਚਾ ਜੀ ਖੇਡ ਰਹੇ ਸੀ ਬੱਚੇ, ਬਾਲ ਡਿੱਗੀ ਇੱਧਰ, ਬੱਚਾ ਲੈਣ ਆਇਆ ਸੀਗਾ ਉਹ।
ਹਾਂ।
ਔਰ ਤੁਸੀਂ ਆਪ ਹੀ ਦੇਖ ਲਓ, ਚਲੋ ਬੱਚੇ ਜੇ ਅੱਗੇ ਕੋਈ ਓਪਨ ਜਗ੍ਹਾ ਹੋਏਗੀ ਤੇ ਬੱਚਾ ਉੱਥੇ ਖੇਡੇਗਾ।
ਹੂੰ ਹੂੰ
ਚਲੋ ਬੱਚੇ ਗਲੀ ਦੇ ਵਿੱਚ ਖੇਡ ਰਹੇ ਸੀਗੇ, ਉਹ ਬਾਲ ਆ ਗਈ ਇੱਧਰ, ਬੱਚਾ ਇੱਧਰੋਂ ਬਾਲ ਲੈਣ ਆਇਆ ਔਰ ਉਹਦਾ ਪੈਰ ਤਿਲਕਿਆ, ਉਹ ਵਿੱਚ ਜਾ ਪਿਆ। ਉਹਨੂੰ ਕੱਢਣ ਦੀ ਕੋਸ਼ਿਸ਼ ਬਹੁਤ ਕੀਤੀ ਤੇ ਪਰ ਉਹ ਬੱਚਾ ਉਹਨੇ ਨੂੰ ਥੱਲੇ ਜਾ ਚੁੱਕਿਆ ਸੀ। ਇਹ ਘੱਟੋ ਘੱਟ 20-25 ਫੁੱਟ ਥੱਲੇ ਹੋਰ ਨੀਵਾਂ ਹੈ, ਜਿੰਨੇ ਨੀਵੇਂ ਆਪਾਂ ਖੜੇ ਇਸ ਤੋਂ ਵੀ ਥੱਲੇ ਹੋਰ ਨੀਵਾਂ ਹੈ।
ਇਹ ਖੁੱਲ੍ਹਾ ਪਿਆ ਬਿਲਕੁਲ ਹੀ?
ਬਿਲਕੁਲ ਖੁੱਲਾ ਪਿਆ ਜੀ, ਬਿਲਕੁਲ ਓਪਨ।
ਕੋਈ ਚਾਰ ਦੀਵਾਰੀ ਜੇ ਤੇ ਫਿਰ
ਕੁਛ ਨਹੀਂ ਜੀ ਹੈਗਾ ਜੀ, ਕੋਈ ਚਾਰ ਦੀਵਾਰੀ ਨਹੀਂ, ਕੋਈ ਕੁਛ ਨਹੀਂ ਹੈਗਾ, ਬਿਲਕੁਲ ਓਪਨ ਪਿਆ ਹੈ।
ਹੂੰ ਹੂੰ
ਇਹਦਾ ਸਾਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਕੱਲ ਨੂੰ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਅੱਗੇ।
ਕਿੰਨੀ ਦੇਰ ਤੱਕ ਬੱਚਾ ਵਿੱਚ ਪਿਆ ਰਿਹਾ ਛੱਪੜ ਵਿੱਚ?
ਬੱਚਾ ਜੀ ਘੱਟੋ ਘੱਟ 10 ਤੋਂ 15 ਮਿੰਟ ਪਿਆ ਰਿਹਾ ਅੰਦਰ ਤੇ ਬਹੁਤ ਕੋਸ਼ਿਸ਼ ਕੀਤੀ, ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਬੱਚੇ ਨੂੰ ਅਸੀਂ ਵਿੱਚੋਂ ਲੱਭਿਆ, ਫਿਰ ਉਹਨੂੰ ਕੱਢਿਆ।
ਹਾਂ ਹਾਂ
ਉਹ ਉਨੀ ਦੇਰ ਨੂੰ ਉਹਦੀ ਡੈਥ ਹੋ ਚੁੱਕੀ ਸੀ ਬੱਚੇ ਦੀ। ਬਹੁਤ ਜ਼ਿਆਦਾ।
ਹੋਰ ਕੀ ਪੰਚਾਇਤ ਦੀ ਇਕੱਲੀ ਕੀ ਕਰ?
ਇਹ ਪੰਚਾਇਤ ਦੀ ਕਮੀ ਹੈ ਜੀ।
ਹੂੰ
ਜੇ ਇਸ ਨੂੰ ਛੱਪੜ ਨੂੰ ਬਣਾਇਆ ਗਿਆ ਸੀ, ਇਹਨੂੰ ਘਰ ਤੋਂ ਬੜਾ ਦੂਰ ਬਣਾਉਂਦੇ, ਜਿਹੜੀ ਪੰਚਾਇਤੀ ਜਗ੍ਹਾ ਹੈ ਉੱਥੇ ਬਣਾਉਣ ਇਹਨੂੰ।
ਹੂੰ
ਇਹਨੂੰ ਬਿਲਕੁਲ ਘਰਾਂ ਦੇ ਬਿਲਕੁਲ ਸਾਹਮਣੇ ਇਹ ਚੀਜ਼ ਕਿਸੇ ਵੀ ਪਿੰਡ ਦੇ ਵਿੱਚ ਵੇਖ ਲਓ, ਇਹ ਚੀਜ਼ ਨਹੀਂ ਹੈਗੀ, ਉਹ ਸਾਈਡ ਤੇ ਆ।
ਚਾਰ ਦੀਵਾਰੀ ਵੀ ਨਹੀਂ ਕੀਤੀ ਸੀ?
ਕੁਛ ਨਹੀਂ ਕੀਤਾ ਜੀ, ਕੁਛ ਨਹੀਂ ਕੀਤਾ,
ਕੋਈ ਉਹ ਨਹੀਂ ਲਗਾਇਆ ਸੀਗਾ ਇਹਦੇ ਤੇ ਕੋਈ ਮਤਲਬ ਕੰਮ ਚੱਲ ਰਿਹਾ ਜਾਂ ਕਿਸੇ ਤਰ੍ਹਾਂ?
ਕੁਛ ਨਹੀਂ ਜੀ, ਕੁਛ ਨਹੀਂ। ਜੇ ਹੁਣ ਅਸੀਂ ਜਿਹੜਾ ਇਹਨਾਂ ਦੇ ਪਿੰਡ ਦਾ ਸਰਪੰਚ ਏ, ਉਹਨੂੰ ਵੀ ਉਹਦੇ ਨਾਲ ਗੱਲ ਹੋਈ, ਉਹ ਕਹਿੰਦਾ ਜੀ ਇਹ ਹਜੇ ਪੈਸੇ ਨਹੀਂ ਆਏ ਪੰਚਾਇਤ ਵੱਲੋਂ, ਜੇ ਪੈਸਾ ਆਏਗਾ ਸਰਕਾਰ ਵੱਲੋਂ ਤੇ ਅਸੀਂ ਇਹਦਾ ਕੰਮ ਕਰਾਵਾਂਗੇ। ਜੇ ਅੱਜ ਇਸ ਬੱਚੇ ਨੇ ਕੱਲ ਨੂੰ ਕਿਸੇ ਹੋਰ ਬੱਚੇ ਨਾਲ ਹੋ ਜਾਏਗਾ, ਫਿਰ ਦੱਸੋ ਕੌਣ ਇਹਦਾ ਜ਼ਿੰਮੇਵਾਰ ਹੈ ਜੀ?
ਕੀ ਮੰਗ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਚਾਹੀਦਾ ਹੈ, ਕੱਲ ਤੋਂ ਕਿਸੇ ਹੋਰ ਦਾ ਨੁਕਸਾਨ ਵੀ ਨਾ ਹੋਵੇ, ਜੋ ਸਾਡੇ ਨਾਲ ਹੋ ਗਈ ਇਹ ਕਿਸੇ ਹੋਰ ਨਾਲ ਨਾ ਹੋਵੇ।
ਪਿੱਛੇ ਕਈ ਘਟਨਾ ਆਈਆਂ ਸੀ ਜਿਹੜੇ ਬੋਰਵੈਲ ਖੁੱਲੇ, ਹਾਈ ਕੋਰਟ ਨੇ ਵੀ ਹਦਾਇਤਾਂ ਦਿੱਤੀਆਂ ਹੈਗੀਆਂ, ਇਹਨਾਂ ਨੂੰ ਕੀ ਹਦਾਇਤਾਂ ਨੂੰ ਟੱਚੇ ਆਉਣ ਕਿਸ ਤਰ੍ਹਾਂ?
ਹਾਂਜੀ, ਇਹ ਬਸ ਟੀਚਰ ਹੀ ਸਮਝਦੇ ਪਏ ਨੇ ਜੀ। ਆ ਦੇਖ ਲਓ ਤੁਸੀਂ ਕਿੰਨੇ ਨੁਕਸਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੀ ਕੋਈ ਦੇਖ 'ਚ ਨਹੀਂ ਹੈਗਾ, ਪ੍ਰਸ਼ਾਸਨ ਧਿਆਨ ਹੀ ਨਹੀਂ ਦੇ ਰਿਹਾ ਜੀ। ਪਰ ਅਸੀਂ ਪ੍ਰਸ਼ਾਸਨ ਤੇ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਇਹ ਛੱਪੜ ਕਿਸੇ ਸਾਈਡ ਤੇ ਪੰਚਾਇਤੀ ਜਗ੍ਹਾ ਦੇ ਵਿੱਚ ਬਣਾਇਆ ਜਾਵੇ ਜਾਂ ਇਹਦੀ ਕੋਈ ਕਵਰ ਕੀਤਾ ਜਾਵੇ, ਇਹਨੂੰ ਦੁਬਾਰਾ ਕੀਤੀਆਂ ਜਾਣ। ਜੇ ਦੁਬਾਰਾ ਹੋਈਆਂ ਹੁੰਦੀਆਂ ਤੇ ਇਹ ਨੁਕਸਾਨ ਨਹੀਂ ਸੀ ਹੋਣਾ।
ਪੋਤਰਾ ਹੈ।
ਨਾਮ ਕੀ ਤੁਹਾਡਾ?
ਮੇਰਾ ਨਾਮ ਮਾਇਆ।
ਮੈਂ ਕੀ ਲੱਗਦਾ ਤੁਹਾਡਾ?
ਇਹ ਮੇਰਾ ਪੋਤਰਾ ਹੈ, ਵੱਡੇ ਦਾ ਜੇਠ ਦਾ ਪੁੱਤ।
ਤੇ ਡੈਥ ਕਿਵੇਂ ਡੈਥ ਕਿਵੇਂ ਹੋਈ?
ਡੈਥ ਹੋਈ ਵੀ ਐਵੇਂ ਬੱਚੇ ਖੇਡਦੇ ਫਿਰਦੇ ਤੇ ਸਾਰਿਆਂ ਦੇ ਬੱਚੇ ਅੰਦਰ ਆ ਗਏ ਤੇ ਇਹ ਦੋ ਤਿੰਨ ਜਣੇ ਸੀ, ਇਹ ਗੇਂਦ ਖੇਡਦੇ ਖੇਡਦੇ ਉਧਰ ਭੱਜ ਗਏ।
ਹੂੰ ਹੂੰ
ਪਹਿਲਾਂ ਕੋਠਿਆਂ ਤੋਂ ਅਸੀਂ ਉਤਾਰੇ, ਕੋਠੇ ਤੇ ਸੀ, ਮੇਰੇ ਪੋਤਰੇ ਵੀ ਸੀ, ਇਹ ਵੀ ਸੀ।
ਹੂੰ ਹੂੰ ਹੂੰ।
ਤੇ ਉਹ ਵਹੁਟੀ ਆਂਦੀ ਮੈਂ ਪੜ੍ਹਾਉਣਾ ਮੰਮੀ, ਇਹਨਾਂ ਨੂੰ ਲਿਆ ਉਤਾਰ ਕੇ। ਮੈਂ ਤਾਂ ਉਹਨਾਂ ਨੂੰ ਅੰਦਰ ਪਾ ਕੇ ਕੁੰਡਾ ਲਾ ਆਈ। ਉਹਨੂੰ ਆਵਾਜ਼ ਦਿੱਤੀ, ਕਹਿੰਦੀ ਤਾਈ ਇਹ ਉਤਰਦੇ ਨਹੀਂ ਪਏ। ਮੈਂ ਆਵਾਜ਼ ਦਿੱਤੀ ਵੀ ਛੁਰੀ ਨਹੀਂ ਆਉਂਦੇ, ਇਹਨਾਂ ਨੂੰ ਲੈ ਜਾਓ। ਨਿੱਕਾ ਆ ਗਿਆ, ਇਹ ਦੋ ਤਿੰਨ ਜਣੇ ਉੱਤੇ ਹੀ ਰਹੇ।
ਅਸੀਂ ਗੇਟ ਲਾ ਲਿਆ, ਇਹਨਾਂ ਵੀ ਇਹ ਮੁੰਡਾ ਵੱਡਾ ਇਹਨਾਂ ਦਾ ਚਾਹ ਪੀਣ ਲੱਗ ਪਿਆ ਬੱਚੇ ਸਾਰੇ ਇੱਥੇ, ਉਹ ਨਿੱਕਾ ਵੀ, ਇਹ ਤਿੰਨ ਚਾਰ ਜਣੇ, ਸਾਨੂੰ ਪਤਾ ਨੀ ਲੱਗਾ ਵੀ ਕਦੋਂ ਇਹ ਪਰਾਂ ਭੱਜ ਗਏ ਤੇ ਖੇਡਣ ਲੱਗਾ ਚੜੀ। ਬਸ ਗੇਂਦ ਫੜਦਾ ਫੜਦਾ ਹੀ ਥੱਲੇ ਜਾ ਪਿਆ ਤੇ ਕਿਸੇ ਨੇ ਸਾਨੂੰ ਪਤਾ ਹੀ ਨਹੀਂ, ਸਿਆਣਿਆਂ ਨੂੰ ਬੱਚੇ ਹੈਗੇ ਸੀ ਜਿਵੇਂ ਇਹਦੇ ਨਾਲ ਦੇ, ਉਹ ਕੋਈ ਸੋਟੀ ਫੜਾਵੇ, ਕੋਈ ਰੱਸੀ ਸੱਟੇ, ਕੋਈ ਝਾੜੂ ਸੱਟੇ, ਨੂੰ ਹੱਥ ਪਾ ਤੇ ਇਹਨੂੰ ਖਿੱਚਣੇ ਹੱਥ ਪਾ। ਹੁਣ ਬੱਚਿਆਂ ਨੂੰ ਬੱਚਾ ਕਿਵੇਂ ਖਿੱਚ ਸਕਦਾ? ਫਿਰ ਰੌਲਾ ਪਾਇਆ, ਸਾਰਾ ਪਿੰਡ ਇਕੱਠਾ, ਕੁੰਡੀਆਂ ਨਾਲ ਬੱਚਾ ਕੱਢਿਆ, ਕੁੰਡੀ ਨਾੜਿਆ, ਪੌੜੀਆਂ ਸੱਟੀਆਂ, ਇਹਨੇ ਵੀ ਛਾਲ ਮਾਰੀ, ਮੇਰਾ ਜੇਠ ਹੋਰ ਵੱਡਾ ਉਹ ਪੂਰੇ ਹੋ ਗਏ ਨੇ, ਉਹਨਾਂ ਦੇ ਪੋਤਰੇ ਨੇ ਵੀ ਛਾਲ ਮਾਰੀ।
ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਬੱਚਾ
ਹਾਂ, ਉਹ ਵੀ ਐਡਾ ਹੀ ਹੈ ਮੇਰਾ ਪੋਤਰਾ, ਇੱਥੇ ਕਿਤੇ ਹੋਵੇ ਦਾ, ਉਹ ਵੀ ਡੁੱਬ ਗਿਆ, ਉਹ ਵੀ ਡੁੱਬ ਗਿਆ। ਫਿਰ ਅਸੀਂ ਉਹਨੂੰ ਵੀ ਆਖਿਆ ਵੀ ਇਹਨੂੰ ਬਚਾ ਦੇ, ਬਚਾ ਦੇ ਤੁਸੀਂ ਵੀ। ਜ਼ਿਮੀਂਦਾਰਾਂ ਦਾ ਮੁੰਡਾ 6 ਫੁੱਟ ਕੱਦ ਦੇ ਹੁੰਦਾ, ਉਹ ਵਿੱਚ ਵੜਿਆ, ਉਹ ਵੀ ਥੱਲੇ ਆਂਦਾ ਮੇਰੇ ਪੈਰ ਨਹੀਂ ਲੱਗਦੇ ਵੀ ਮੈਥੋਂ ਨਹੀਂ ਨਿਕਲਣਾ। ਮੈਂ ਉੱਤੇ ਰੌਲਾ ਪਾਵਾਂ, ਟੋਬੇ ਬੁਲਾਓ, ਕਿਸੇ ਤਾਰੂ ਬੰਦੇ ਨੂੰ ਬੁਲਾਓ। ਉਹ ਮੁੰਡੇ ਨੇ ਮੁੜ ਕੇ ਜ਼ਿਮੀਂਦਾਰਾਂ ਸਾਡਾ ਗੁਆਂਢੀ, ਉਹਨਾਂ ਨੇ ਫਿਰ ਪੌੜੀਆਂ ਲਿਆਂਦੀਆਂ, ਕੁੰਡੀ ਲਿਆਂਦੀ, ਰੱਸੇ ਨਾਲ ਬੱਧੀ। ਫਿਰ ਉਹ ਜਾ ਕੇ ਮੁੰਡੇ ਨੂੰ ਆ ਪਈ ਟੀ ਸ਼ਰਟਾਂ ਤਿੰਨ ਚਾਰ ਪਾਈਆਂ ਨੇ, ਉਹ ਕੁੰਡੀ ਪਾਈ, ਮੂਧਾ ਜਿਵੇਂ ਪਿਆ ਉਵੇਂ ਕੁੰਡੀ ਪਈ ਤੇ ਉਵੇਂ ਹੀ ਖਿੱਚ ਲਿਆ। ਇਹ ਸਾਡੇ ਨਾਲ ਧੱਕਾ ਅੱਜ ਦਾ ਨਹੀਂ ਟੋਇਆ ਤਾਂ ਦੂਰੀ ਵਾਰ ਖੱਡਿਆ ਗਿਆ। ਜਦੋਂ ਪਹਿਲੋਂ ਵੀ ਹੈਗਾ ਸੀ ਨਾ ਟੋਇਆ, ਅਸੀਂ ਉਦੋਂ ਵੀ ਬੜਾ ਰੌਲਾ ਪਾਇਆ ਵੀ ਸਾਡੇ ਬੂਹੇ ਅੱਗੇ ਟੋਇਆ ਨਹੀਂ ਬਣਨਾ ਚਾਹੀਦਾ, ਪੰਚਾਇਤ ਦੀ ਪੈਲੀ ਪਿੰਡ 'ਚ ਬਹੁਤ ਪਈ, ਬਹੁਤ ਪਈ, ਇੱਕ ਟੋਏ ਜੋਗੀ ਕਿਤੇ ਪੰਚਾਇਤ ਦੀ ਪੈਲੀ 'ਚ ਬਣਾ ਦਿਓ। ਇਹਨੇ ਵੱਟਾ ਸੌਦਾ ਕਰਕੇ ਜ਼ਿਮੀਂਦਾਰ ਨੇ ਸਾਡੇ ਨਾਲ ਅੱਗੇ ਵੀ ਧੱਕਾ ਕੀਤਾ, ਹੁਣ ਵੀ ਧੱਕਾ ਕੀਤਾ। ਫਿਰ ਅਸੀਂ ਸਰਪੰਚ ਨੂੰ ਇਹ ਗੱਲ ਆਖੀ, ਜੇ ਤੁਸੀਂ ਕਢਾ ਰਹੇ ਜੇ ਨਾ ਤਾਂ ਮੈਂ ਨਾਲ ਦੀ ਨਾਲ ਚਾਰ ਦੀਵਾਰੀ ਕਰ ਦਿਓ। ਸਰਪੰਚ ਨੇ ਇਹ ਗੱਲ ਆਖੀ ਮੇਰੇ ਵੱਡੇ ਬੇਟੇ ਨੂੰ, ਬਲਵਿੰਦਰ ਦਾ ਨਾਂ, ਮੇਰੇ ਨਾ ਭਰਾ ਦਾ ਹੀ ਲੱਤ ਖਲੋ ਗਈ ਫਰੀਦਕੋਟ ਦਾਖਲ ਏ, ਤੇ ਮੈਂ ਬਲਵਿੰਦਰ ਉਥੋਂ ਘਰੇ ਲੈ ਕੇ ਆ ਕੇ ਨਾ ਮੈਂ ਤੁਹਾਡੇ ਚਾਰ ਦੀਵਾਰੀ ਕਰਾਂ। ਜੋ ਟੋਇਆ ਨਿਕਲਿਆ, 1.5-2 ਮਹੀਨਿਆਂ ਨੂੰ ਗੱਲ ਹੋ ਗਈ, ਸਰਪੰਚ ਨੇ ਪੈਰ ਨਹੀਂ ਪਾਇਆ ਨਾ ਉਵੇਂ ਹੀ।
ਖੁੱਲਾ ਵਾਲੇ ਟੋਵੇ ਪਿਆ ਚਾਰ ਦੀਵਾਰੀ
ਜੇ ਅਸੀਂ ਉਹਨੂੰ ਚਾਰ ਦੀਵਾਰੀਆਂ ਦਾ ਮੈਂ ਕਰਨਾ ਕਰਨਾ ਤੇ ਬਸ ਆਇਆ ਹੀ ਨਹੀਂ।
ਲਾਪਰਵਾਹੀ।
ਲਾਪਰਵਾਹੀ ਇਹ ਬੰਦੇ ਨੇ ਵੀ ਲਾਪਰਵਾਹ ਕੀਤੀ, ਜਿਹਦੀ ਕੋਠੀ ਏ, ਇਹਨੇ ਵੀ ਲਾਪਰਵਾਹੀ ਕੀਤੀ। ਕੱਲ ਆਇਆ ਹੈ। ਸਾਡਾ ਵੀ ਬੱਚਾ, ਤੇਰਾ ਵੀ ਬੱਚਾ, ਨਸਾਨ ਬੱਚੇ ਸਭ ਦੇ ਸਾਂਝੇ ਦੇ ਨੇ। ਕੋਈ ਸਾਡੇ ਤੋਂ ਆ ਕੇ ਪੁੱਛ ਦੱਸ ਵੀ ਭਾਈ ਕੀ ਕਰਨਾ ਕੀ ਨਹੀਂ ਕਰਨਾ। ਆਈ ਉਹਨੇ ਹੱਥ ਰੱਖੇ, ਝਟਕ ਵੇਖ ਕੇ ਗਿਆ ਚਲਾ। ਸਵੇਰ ਦਾ ਕਿੱਥੇ ਦਿਨ ਆ ਗਿਆ ਨਾ ਉਹਦਾ ਮੁੰਡਾ, ਉਦੋਂ ਮੋਤਬਰ ਮੁੰਡਾ ਵੀ ਸੀ ਅੱਗੇ ਕਢਾਵਣ ਤੇ, ਤੇ ਸਰਪੰਚ ਵੀ ਤੇ ਆਪ ਵੀ ਭਰ ਭਰ ਕਹਿਣ, ਕਦੇ ਸਰਪੰਚ ਪਾਵੇ ਕਦੇ ਇਹ ਪਾਵਣਾ। 4 ਦਿਨ ਇੱਥੇ ਚੱਲਦੀ ਰਹੀ ਮਸ਼ੀਨ। ਅਸੀਂ ਆਖਿਆ ਥੋੜਾ ਥੋੜਾ ਕੱਢ ਦਿਓ ਗੱਬ ਗੁੱਬ, ਜ਼ਿਆਦਾ ਡੂੰਘਾ ਨਾ ਕਰੋ। ਜਦੋਂ ਤੁਹਾਡੇ ਕੋਲ ਚਾਰ ਦੀਵਾਰੀ, ਜੇ ਕੋਈ ਨਵਾਂ ਸਰਪੰਚ ਬਣ, ਤੇਰੇ ਕੋਲ ਨਹੀਂ ਗਰਾਂਟ ਹੈਗੀ, ਉਦੋਂ ਪੱਟਿਆ ਜੀ, ਨਾ ਪੱਟੋ। ਅਸੀਂ ਪਹਿਲੀ ਗੱਲ ਤਾਂ ਇਹਨੂੰ ਆਂਸਰ ਦੂਰ ਹੋ ਜਾਵੇ, ਨਵਾਂ ਸਰਪੰਚ ਬਣੇ ਦਾ, ਅਸੀਂ ਦੂਰ ਹੀ ਕਰਾਉਣਾ।
ਤੇ ਕਿੰਨੀ ਦੇਰ ਹੋ ਗਈ ਟੋਇਆ ਪੱਟੇ ਨੂੰ? ਕਿੰਨੀ ਦੇਰ?
ਇਹਨੂੰ 1.5 ਮਹੀਨੇ ਦੇ ਲਗਭਗ ਹੋਇਆ ਪਿਆ।
ਤੇ ਡੇਢ ਮਹੀਨੇ ਸਰਕਾਰਾਂ ਨੇ ਤਾਂ ਵੈਸੇ ਬੰਦ ਕੀਤੇ ਨੇ ਨਵੇਂ ਕੰਮ ਤਾਂ।
ਉਹ ਆਂਦਾ ਮੇਰੇ ਕੋਲ ਗ੍ਰਾਂਟ ਪਈ ਏ, ਮੈਂ ਕੰਧ ਕਰ ਦਿਆਂ ਦਾ, ਮੇਰੇ ਕੋਲ ਹੈਗੀ ਏ।
ਹੂੰ ਹੂੰ।
ਉਹਦਾ ਇਹ ਇਰਾਦਾ ਵੀ ਮੈਨੂੰ ਤੁਸੀਂ ਵੋਟਾਂ ਪਾਓ ਤੇ ਮੈਂ ਤੁਹਾਡੀ ਚਾਰ ਦੀਵਾਰੀ ਕਰਦਾ, ਤੇ ਵੀ ਵੋਟਾਂ ਮਾਰਾ ਸਾਨੂੰ ਉਹ ਹਾਂ ਕਰਦਾ ਸੀ ਵੀ ਮੈਂ ਆਪਦੀਆਂ ਵੋਟਾਂ ਪੱਕੀਆਂ ਕਰਾਂ।
ਹੂੰ ਹੂੰ।
ਅਸੀਂ ਵੀ ਆਖਿਆ ਚਲੋ ਜੇ ਸਾਡਾ ਕੋਈ ਸਵਾਰ ਦੇ ਦਾ ਤੇ ਚਲੋ ਠੀਕ ਹੈ ਵੀ ਅਸੀਂ ਵੋਟ ਪਾਵਣੀ ਪਾ ਦਿੰਦੇ ਇਹਨੂੰ। ਸਾਡੇ ਪਿੰਡ ਸਰਪੰਚੀ ਨਹੀਂ ਆਵਣ ਦਿੰਦੇ।
ਹੋਰ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਇਹ ਵੀ ਇਹ ਟੋਇਆ ਪੰਚਾਇਤ ਵਾਲੀ ਪੈਲੀ 'ਚ ਹੋ ਜਾਵੇ, ਟੋਇਆ ਉੱਥੋਂ ਚੱਕਿਆ ਜਾਵੇ। ਸਾਡੇ ਸਾਰਿਆਂ ਦੇ ਬੱਚੇ ਨਿੱਕੇ ਨਿੱਕੇ, ਸਾਡੇ ਪੋਤਰੇ, ਅਸੀਂ 8-10 ਘਰ ਆ, ਸਾਰਿਆਂ ਦੇ ਹੀ ਏਡੇ ਏਡੇ।
ਹਾਂਜੀ ਸਰ, ਤੁਸੀਂ ਜਿਹੜਾ ਦੇਖਿਆ ਬੱਚਾ ਜਿਹੜਾ ਡਿੱਗਿਆ ਸੀਗਾ, ਕੀ ਰਿਪੋਰਟ?
ਔਰ ਜੋ ਨੇ ਨਾ ਖੱਡ ਦੇ ਵਿੱਚ ਡੁੱਬ ਕੇ ਮਰਿਆ ਮੁੰਡਾ ਬੱਚਾ, ਉਹਦੀ ਜੋ ਵੀ ਕਾਰਵਾਈ ਬਣੇਗੀ ਅਸੀਂ ਕਰਾਂਗੇ।
ਹਾਂ ਹਾਂ ਕੀ ਕਹਿ ਰਿਹਾ ਪਰਿਵਾਰ?
ਪਰਿਵਾਰ ਕਹਿੰਦੇ ਵੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ।
ਹੂੰ ਹੂੰ ਡਿੱਗਿਆ ਕਿੱਥੇ?
ਤੇ ਹਾਂਜੀ,
ਡਿੱਗਿਆ ਕਿੱਥੇ ਬੱਚਾ?
ਅੱਗੇ ਇੱਕ ਛੱਪੜ ਬਣਾਇਆ ਹੋਇਆ ਇਹਨਾਂ ਨੇ, ਉਹਦੇ ਵਿੱਚ ਡਿੱਗਾ ਹੈ।
ਹਾਂ ਹਾਂ ਛੱਪੜ ਕਿੰਨਾ ਦਾ?
ਛੱਪੜ ਸਰਪੰਚ ਤੇ ਨੰਬਰਦਾਰ ਨੇ ਕਹਿੰਦੇ ਰਲ ਕੇ ਬਣਾਇਆ।
ਹੂੰ ਹੂੰ
ਤੇ ਇੱਕ ਪ੍ਰਦੀਪ ਸਿੰਘ ਹੈਗਾ ਹੈ।
ਹੂੰ। ਬੱਚਾ ਕਿੰਨੀ ਕੁ ਉਮਰ ਦਾ?
ਕਿੰਨੇ ਕੁ ਸਾਲ ਦਾ? 10 ਕੁ ਸਾਲ ਦਾ ਹੈ।
10 ਸਾਲ ਦਾ।
ਹਾਂਜੀ।
ਮੌਤ ਹੋ ਗਈ?
ਹਾਂਜੀ।
ਅੱਛਾ, ਹੁਣ ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਜੋ ਬਣਦੀ ਉਹ ਕਰਾਂਗੇ ਜੀ।
ਹੂੰ। ਕੀ ਨਾਮ ਤੁਹਾਡਾ?
ਹਾਂਜੀ, ASI Binder Singh ji.
ਤੁਹਾਡਾ ਕੀ ਨਾਮ?